ਤਾਂ ਦੋਸਤੋ, ਅੱਜ kamalpura ਦੀ ਧਰਤੀ ਤੇ ਜੱਗੂ ਹਾਕਮ ਵਾਲੇ ਨੇ ਇੱਕ ਵਾਰ ਫੇਰ ਕਮਾਲ ਕਰ ਦਿੱਤਾ। ਦੋਸਤੋ, ਇੱਥੇ ਬਰਲਾਸਪੁਰ ਦਾ ਜਿੱਤਿਆ ਜਿਤਾਇਆ ਮੈਚ ਜੱਗੂ ਨੇ ਜਬਾੜੇ ਦੇ ਵਿੱਚੋਂ ਖਿੱਚ ਲਿਆ। ਇਸ ਮੈਚ ਦੇ ਵਿੱਚੋਂ ਬਰਲਾਸਪੁਰ ਅੱਗੇ ਚੱਲ ਰਹੀ ਸੀ। ਹਾਕਮ ਵਾਲਾ ਦੇ 13.5 ਨੰਬਰ ਸੀ ਤੇ ਬਰਲਾਸਪੁਰ ਦੇ 15 ਨੰਬਰ ਹੋ ਚੁੱਕੇ ਸੀ, ਜਿਸ ਤੋਂ ਬਾਅਦ ਜੱਗੂ ਹਾਕਮ ਵਾਲੇ ਨੇ ਅਤੇ ਬਰਲਾਸਪੁਰ ਦੇ ਕੋਲੋਂ ਨੰਬਰ ਲੈ ਆਇਆ। ਉਸ ਤੋਂ ਬਾਅਦ ਬਰਲਾਸਪੁਰ ਦੇ ਕਣੀਓਂ ਮੇਸ਼ੀ ਹਰਖੋਵਾਲ ਰੇਡ ਪਾਉਣ ਆਇਆ ਸੀ, ਜਿਸ ਦੇ ਵਿੱਚ ਜੱਗੂ ਹਾਕਮ ਵਾਲੇ ਨੇ ਮੇਸ਼ੀ ਹਰਖੋਵਾਲੇ ਨੂੰ ਜੱਫਾ ਲਾ ਕੇ ਇਹ ਮੈਚ ਬਰਲਾਸਪੁਰ ਦੇ ਜਬਾੜੇ ਦੇ ਵਿੱਚੋਂ ਖਿੱਚ ਲਿਆ। ਤਾਂ ਦੋਸਤੋ, ਕੁੱਲ ਮਿਲਾ ਕੇ ਕੋਈ ਤੋੜ ਨਹੀਂ ਇਸ ਗੱਭਰੂ ਦਾ। ਦੋਸਤੋ, ਅੱਜ ਕੱਲ੍ਹ ਜੱਗੂ ਦੇ ਚਰਚੇ ਹੁੰਦੇ ਨੇ, ਕਹਿੰਦੇ ਅੱਜ ਕੱਲ੍ਹ ਗੱਭਰੂ ਦੀ ਪੂਰੀ ਤੂਤੀ ਬੋਲਦੀ ਹੈ। ਸੋ ਦੋਸਤੋ, ਇਹ ਕਮਾਲ ਦਾ ਮੈਚ ਜੱਗੂ ਨੇ ਰੇਡ ਪਾ ਕੇ ਤੇ ਐਂਡ ਤੇ ਜੱਫਾ ਲਾ ਕੇ ਪੂਰਾ ਸਿਰਾ ਕਰਵਾ ਦਿੱਤਾ।